ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸਤਿਗੁਰ ਹਰਿਕ੍ਰਿਸ਼ਨ ਸਾਹਿਬ ਜੀ ਦਿੱਲੀ ਨੂੰ ਜਾ ਰਹੇ ਸਨ। ਆਪ ਨੂੰ ਬਾਲਕ ਰੂਪ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ ਦੇਖ ਕੇ, ਆਪ ਨੂੰ ਬਾਲ ਉਮਰ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ ਦੇਖ ਕੇ ਕਈ ਅਗਿਆਨੀ ਤੇ ਹੰਕਾਰੀ ਪੰਡਤ, ਕਈ ਗਿਆਨੀ ਤੇ ਹੰਕਾਰੀ ਪੰਡਤ ਮਖੌਲ ਕਰਦੇ ਸਨ। ਉਹਨਾਂ ਦੇ ਖਿਆਲਾਂ ਵਿੱਚ ਗੁਰੂ ਜੀ ਕੋਲ ਕੋਈ ਆਤਮ ਸ਼ਕਤੀ ਨਹੀਂ ਸੀ। ਉਹਨਾਂ ਨੂੰ ਸਤਿਗੁਰਾਂ ਤੇ ਕੋਈ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਤਾਂ ਬਹੁਤ ਛੋਟੀ ਉਮਰ ਦੇ ਨੇ, ਇਹਨਾਂ ਕੋਲ ਕੋਈ ਵਿੱਦਿਆ ਗਿਆਨ ਨਹੀਂ ਹੈ। ਜਦੋਂ ਸੰਗਤ ਉਹਨਾਂ ਕੋਲੇ ਆਉਂਦੀ ਤਾਂ ਕੁਝ ਐਸੇ ਪੁਰਖ ਜਦੋਂ ਨੇੜੇ ਆ ਕੇ ਚਮਤਕਾਰ ਤੱਕਦੇ, ਜਿਹੜੇ ਯਕੀਨ ਨਹੀਂ ਕਰਦੇ ਸਨ, ਉਹ ਦਰਸ਼ਨ ਕਰਕੇ ਸਿਰ ਨੀਵਾਂ ਕਰ ਲੈਂਦੇ ਸਨ। ਪਰ ਗੁਰੂ ਸਾਹਿਬ ਵਿੱਚ ਸਤਿਗੁਰੂ ਨਾਨਕ ਦੇਵ ਜੀ ਦੀ ਅਕਾਲ ਪੁਰਖ ਕੋਲੋਂ ਪ੍ਰਾਪਤ ਕੀਤੀ ਸ਼ਕਤੀ ਸੀ, ਜੋ ਚਾਹਣ ਕਰ ਸਕਦੇ ਹਨ। ਉਹ ਤਾਂ ਆਪ ਖੁਦ ਨਿਰੰਕਾਰ ਸਨ, ਉਹ ਤਾਂ ਆਪ ਖੁਦ ਨਿਰੰਕਾਰ ਸਨ। ਇੱਕ ਨਗਰ ਵਿੱਚ ਪੜਾਅ ਕੀਤਾ ਗਿਆ, ਇੱਕ ਨਗਰ ਦੇ ਵਿੱਚ ਪੜਾਅ ਕੀਤਾ ਗਿਆ। ਸੰਗਤਾਂ ਦਰਸ਼ਨਾਂ ਲਈ ਆਉਣੀਆਂ ਸ਼ੁਰੂ ਹੋ ਗਈਆਂ, ਸੰਗਤਾਂ ਦਰਸ਼ਨਾਂ ਲਈ ਆਉਣੀਆਂ ਸ਼ੁਰੂ ਹੋ ਗਈਆਂ। ਸਤਿਗੁਰ ਦੀ ਉਪਮਾ ਸੁਣ ਕੇ ਦੀਵਾਨ ਸਜ ਗਏ। ਉਸੇ ਵੇਲੇ ਉੱਥੇ ਇੱਕ ਪੰਡਤ ਆਇਆ, ਉਸ ਵੇਲੇ ਉੱਥੇ ਇੱਕ ਪੰਡਤ ਆਇਆ ਜਿਹਦਾ ਨਾਮ ਲਾਲ ਜੀ ਸੀ, ਜਿਹਦਾ ਨਾਮ ਲਾਲ ਜੀ ਸੀ ਉਸ ਪੰਡਤ ਦਾ। ਉਹਨੇ ਜਦੋਂ ਆ ਕੇ ਦਰਸ਼ਨ ਕੀਤੇ ਤਾਂ ਉਹਦੇ ਮਨ ਵਿੱਚ ਹੰਕਾਰ ਦੀ ਜੋ ਚੰਗਿਆੜੀ ਸੀ ਉਹ ਪੈਦਾ ਹੋ ਗਈ। ਉਹਦੇ ਮਨ ਵਿੱਚ ਹੰਕਾਰ ਆ ਗਿਆ। ਹਉਮੈ ਨੇ ਖਿਆਲ ਕੀਤਾ ਕਿ ਮੈਂ ਤਾਂ ਚਾਰ ਵੇਦ, ਗੀਤਾ, ਉਪਨਿਸ਼ਦਾਂ ਦਾ ਕਥਾਵਾਚਕ ਹਾਂ, ਮੈਂ ਇਹ ਕੱਲ੍ਹ ਦਾ ਬੱਚਾ ਹੈ, ਛੋਟੀ ਉਮਰ ਦਾ ਬੱਚਾ ਹੈ, ਮੇਰੀ ਬਰਾਬਰੀ ਕੌਣ ਕਰ ਸਕਦਾ ਹੈ? ਜੇ ਗੁਰੂ ਹਨ ਤਾਂ ਗੀਤਾ ਦੇ ਅਰਥ ਕਰਨ, ਇਹ ਜੇ ਗੁਰੂ ਨੇ ਤਾਂ ਗੀਤਾ ਦੇ ਅਰਥ ਕਰਨ। ਐਸੀ ਮਨ ਦੀ ਭਾਖਿਆ ਉਸਨੇ ਪ੍ਰਗਟ ਕਰ ਦਿੱਤੀ। ਜੋਤੀ ਸਰੂਪ ਮਿਹਰਾਂ ਦੇ ਦਾਤੇ ਅੰਤਰਜਾਮੀ ਸਤਿਗੁਰੂ ਜੀ ਪੰਡਤ ਲਾਲ ਦੇ ਮਨ ਦੀ ਗੱਲ ਨੂੰ ਜਾਣ ਗਏ ਕਿ ਪੰਡਤ ਜੀ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਕਿ ਪੰਡਤ ਦੇ ਮਨ ਵਿੱਚ ਹੰਕਾਰ ਆ ਗਿਆ ਹੈ। ਉਹਨਾਂ ਨੇ ਉੱਚੀ ਸਾਰੀ ਬਾਚਨ ਕੀਤਾ ਕਿ ਪੰਡਤ ਜੀ, ਜੋ ਤੁਹਾਡੇ ਮਨ ਵਿੱਚ ਵਿਚਾਰ ਆਇਆ ਹੈ, ਜੋ ਸ਼ੰਕਾ ਪੈਦਾ ਹੋ ਗਈ ਹੈ, ਉਹਨੂੰ ਨਿਵਰਤ ਕਰ ਲਓ। ਕਦੇ ਵੀ ਸ਼ੰਕਾ ਮਨ ਵਿੱਚ ਰੱਖਣੀ ਨਹੀਂ ਚਾਹੀਦੀ। ਪੰਡਤ ਜੀ ਕੁਝ ਸ਼ਰਮਿੰਦਾ ਹੋਏ, ਪਰ ਫਿਰ ਵੀ ਉਹਨਾਂ ਨੂੰ ਵਿੱਦਿਆ ਤੇ ਉਮਰ ਦਾ ਮਾਨ ਸੀ, ਕਿਉਂਕਿ ਉਹ ਉਮਰ ਦੇ ਵਡੇਰੇ ਸਨ। ਉਹਨਾਂ ਨੇ ਅੱਗੇ ਹੋਇਆ, ਉੱਠ ਕੇ ਆਖਣ ਲੱਗਾ ਕਿ ਗੀਤਾ ਦੇ ਅਰਥ ਸੁਣਾਓ ਤੁਸੀਂ, ਤੁਸੀਂ ਮੈਨੂੰ ਗੀਤਾ ਦੇ ਅਰਥ ਸੁਣਾ ਦਿਓ। ਸ੍ਰੀ ਹਰਿਕ੍ਰਿਸ਼ਨ ਜੀ ਕਹਿਣ ਲੱਗੇ, ਪੰਡਤ ਜੀ, ਜੇਕਰ ਅਸੀਂ ਗੀਤਾ ਦੇ ਅਰਥ ਸੁਣਾਏ ਤਾਂ ਤੁਸੀਂ ਕਹਿਣਾ ਕਿ ਚੇਤੇ ਕਰਕੇ ਆਏ ਹਨ, ਇਹਨਾਂ ਦਾ ਚੇਤੇ ਕੀਤੇ ਹੋਏ ਹਨ, ਇਸ ਲਈ ਤੁਸੀਂ ਕੋਈ ਬੰਦਾ ਬਾਹਰੋਂ ਲੈ ਆਓ, ਆਪਾਂ ਉਸ ਤੋਂ ਗੀਤਾ ਦੇ ਅਰਥ ਕਰਾ ਦਿੰਦੇ ਹਾਂ। ਤੁਸੀਂ ਬੰਦਾ ਬਾਹਰੋਂ ਲਿਆਓ, ਆਪਾਂ ਉਸ ਤੋਂ ਅਰਥ ਕਰਾ ਦੇਵਾਂਗੇ। ਪੰਡਤ ਜੀ ਦਾ ਜੋ ਹੰਕਾਰ ਸੀ ਉਹ ਹੋਰ ਵੱਧ ਗਿਆ। ਉਹ ਦੀਵਾਨ ਵਿੱਚੋਂ ਉੱਠ ਕੇ ਚਲਾ ਗਿਆ ਤੇ ਇੱਕ ਅਨਪੜ੍ਹ, ਬਿਲਕੁਲ ਅਗਿਆਨੀ, ਜਿਸ ਨੂੰ ਕੋਈ ਵੀ ਕਿਸੇ ਗੱਲ ਦਾ ਗਿਆਨ ਨਹੀਂ ਸੀ, ਉਹ ਸੀਗਾ ਛੱਜੂ ਝੀਵਰ। ਉਸ ਨੂੰ ਆਪਣੇ ਨਾਲ ਲੈ ਆਇਆ। ਸਤਿਗੁਰੂ ਜੀ ਨੇ ਛੱਜੂ ਨੂੰ ਆਪਣੇ ਕੋਲ ਬਿਠਾਇਆ। ਸਤਿਗੁਰੂ ਜੀ ਨੇ ਛੱਜੂ ਨੂੰ ਆਪਣੇ ਕੋਲ ਬਿਠਾ ਲਿਆ। ਉਹਦੇ ਸਿਰ ਉੱਤੇ ਜੋ ਪਾਤਸ਼ਾਹ ਦੇ ਹੱਥ ਦੇ ਵਿੱਚ ਛਟੀ ਸੀ, ਭਾਵ ਕਿ ਸੋਟੀ ਸੀ, ਉਹ ਸਿਰ ਤੇ ਰੱਖੀ। ਸੋਟੀ ਸਿਰ ਤੇ ਰੱਖ ਕੇ ਸਤਿਗੁਰਾਂ ਨੇ ਬਚਨ ਕੀਤਾ ਕਿ ਭਾਈ ਛੱਜੂ ਜੀ, ਤੁਸੀਂ ਗੀਤਾ ਦੇ ਸ਼ਲੋਕਾਂ ਸਮੇਤ ਅਰਥ ਕਰਨੇ ਹਨ, ਤੁਸੀਂ ਗੀਤਾ ਦੇ ਸ਼ਲੋਕਾਂ ਸਮੇਤ ਅਰਥ ਕਰਨੇ ਹਨ। ਪੰਡਤ ਜੀ ਜੋ ਵੀ ਸ਼ਲੋਕ ਉਚਾਰਨਗੇ, ਉਹਦੇ ਤੁਸੀਂ ਅਰਥ ਕਰ ਦੇਣੇ।
ਤੇ ਪੰਡਿਤ ਜੀ ਨੂੰ ਕਿਹਾ ਕਿ ਪੰਡਿਤ ਜੀ, ਤੁਸੀਂ ਸ਼ਲੋਕ ਸਰਵਣ ਕਰੋ, ਛੱਜੂ ਜੀ ਅਰਥ ਕਰਨਗੇ ਤੇ ਵਿਆਖਿਆ ਵੀ ਸ਼ਲੋਕਾਂ ਦੀ ਨਾਲ ਦੀ ਨਾਲ ਹੋਵੇਗੀ। ਜਿਹੜਾ ਸ਼ਲੋਕ ਪੜ੍ਹਿਆ ਜਾਵੇਗਾ, ਉਸੇ ਦੀ ਵਿਆਖਿਆ ਹੋ ਜਾਵੇਗੀ। ਪੰਡਿਤ ਲਾਲ ਜੀ ਨੇ ਇੱਕ ਸ਼ਲੋਕ ਪੜ੍ਹਿਆ ਜਿਸ ਨੂੰ ਉਹ ਸਮਝਦਾ ਸੀ ਕਿ ਬਹੁਤ ਕਠਿਨ ਪਾਠ ਹੈ, ਅਰਥ ਭਾਵਾਂ ਵਾਲਾ ਸ਼ਲੋਕ ਹੈ, ਇਹ ਹਰ ਇੱਕ ਦੇ ਵੱਸ ਨਹੀਂ ਪੜ੍ਹਨਾ, ਇਸ ਨੂੰ ਤਾਂ ਕੋਈ ਮੇਰੇ ਵਰਗਾ ਸੂਝਵਾਨ ਗਿਆਨੀ ਪੁਰਸ਼ ਹੀ ਪੜ੍ਹ ਸਕਦਾ ਹੈ, ਕਿਉਂਕਿ ਮਨ ਦਾ ਹੰਕਾਰ ਸੀ। ਜਦੋਂ ਪੰਡਿਤ ਜੀ ਨੇ ਸ਼ਲੋਕ ਪੜ੍ਹਿਆ ਤਾਂ ਛੱਜੂ ਜੀ ਬੋਲੇ, ਪੰਡਿਤ ਜੀ, ਤੁਸੀਂ ਸ਼ਲੋਕ ਅਸ਼ੁੱਧ ਪੜ੍ਹਿਆ ਹੈਗਾ, ਇਹ ਸ਼ੁੱਧ ਨਹੀਂ ਪੜ੍ਹਿਆ। ਛੱਜੂ ਜੀ ਨੇ ਉਹ ਸ਼ਲੋਕ ਉਚਾਰਿਆ ਤੇ ਦੱਸਿਆ ਕਿ ਸ਼ਲੋਕ ਇਸ ਤਰ੍ਹਾਂ ਹੈ। ਛੱਜੂ ਜੀ ਜ਼ਬਾਨੀ ਗੀਤਾ ਦੇ ਸ਼ਲੋਕ ਪੜ੍ਹਨ ਲੱਗੇ, ਨਾਲ ਦੀ ਨਾਲ ਅਰਥ ਵਿਆਖਿਆ ਵਿਸਤਾਰ ਦੇ ਵਿੱਚ ਕਰਨ ਲੱਗੇ। ਇਹ ਸੁਣ ਕੇ ਪੰਡਤ ਲਾਲ ਦੇ ਹੰਕਾਰ ਦਾ ਸਿਰ ਨੀਵਾਂ ਹੋ ਗਿਆ। ਪੰਡਤ ਦੇ ਲਾਲ ਦਾ ਜੋ ਸਿਰ 'ਚ ਨੀਵਾਂ ਹੋ ਗਿਆ, ਸ਼ਰਮਸਾਰ ਹੋ ਗਿਆ। ਉਸ ਨੂੰ ਤਾਂ ਇਉਂ ਜਾਪਣ ਲੱਗਾ ਕਿ ਉਸ ਦੀ ਵਿੱਦਿਆ ਸਾਰੀ ਛੱਜੂ ਕੋਲ ਚਲੀ ਗਈ ਹੈ, ਉਹ ਤਾਂ ਸ਼ੁੱਧ ਸ਼ਲੋਕ ਵੀ ਉਚਾਰਨ ਜੋਗਾ ਨਹੀਂ ਰਿਹਾ। ਉਹਦਾ ਸ਼ੁੱਧ ਜਿਹੜੇ ਸ਼ਲੋਕ ਨੇ ਉਹ ਵੀ ਨਹੀਂ ਸ਼ੁੱਧ ਸ਼ਲੋਕ ਨੇ ਜਿਹੜੇ ਉਚਾਰ ਰਿਹਾ ਹੈਗਾ। ਇੰਨੇ ਤੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਪਿਆ, ਅੱਖਾਂ ਵਿੱਚ ਅੱਥਰੂ ਆ ਗਏ, ਦਿਲ ਵਿੱਚ ਪਛਤਾਵਾ, ਬੈਰਾਗ। ਇਹ ਹੋ ਹੀ ਜਾਂਦਾ ਆਮ ਕਰਕੇ ਜਦੋਂ ਕੋਈ ਕਿਸੇ ਨੂੰ ਸਵਾਲ ਪੁੱਛੇ, ਉਸ ਦਾ ਜਵਾਬ ਮਿਲ ਜਾਵੇ, ਆਪ ਨੂੰ ਆਉਂਦਾ ਨਾ ਹੋਵੇ, ਤਾਂ ਫਿਰ ਸ਼ਰਮਿੰਦਾ ਹੀ ਹੋਣਾ ਪੈਂਦਾ ਹੈ, ਪਛਤਾਵਾ ਕਰਨਾ ਪੈਂਦਾ ਹੈ ਮਨ ਦੇ ਵਿੱਚ। ਉਹ ਬੇਨਤੀਆਂ ਕਰਨ ਲੱਗਾ, ਹੇ ਦਾਤਾਰ ਪਿਤਾ, ਆਪ ਤਾਂ ਪ੍ਰਤੱਖ ਅਵਤਾਰ ਹੋ, ਮੈਨੂੰ ਖਿਮਾ ਕਰੋ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਮਨ ਵਿੱਚ ਹੰਕਾਰ ਆ ਗਿਆ। ਸਤਿਗੁਰੂ ਜੀ ਦਇਆ ਦੇ ਘਰ ਆਏ, ਬਖਸ਼ਣ ਦਾ ਹਰ ਦਾਤਾਰ ਨੇ ਪੰਡਤ ਲਾਲ ਨੂੰ ਭੁੱਲ ਬਖਸ਼ਾ ਦਿੱਤੀ। ਜੋ ਉਸਨੇ ਭੁੱਲ ਕੀਤੀ ਸੀ ਉਹਦੀ ਭੁੱਲ ਬਖਸ਼ ਦਿੱਤੀ। ਉਸਦਾ ਹੰਕਾਰ ਖਤਮ ਕਰਕੇ ਉਸਨੂੰ ਸੁਖੀ ਜੀਵਨ ਦਾ ਸਹੀ ਰਾਹ ਦੱਸਿਆ, ਗੁਰੂ ਚਰਨਾਂ ਨਾਲ ਜੋੜਿਆ। ਗੁਰੂ ਚਰਨਾਂ ਨਾਲ ਜੋੜ ਕੇ ਉਸ ਦੀਆਂ ਬਖਸ਼ਿਸ਼ਾਂ ਸੀ ਜੋ ਮਨਜ਼ੂਰ ਹੋ ਗਈਆਂ। ਅੱਗੇ ਤੋਂ ਨਸੀਹਤ ਦਿੱਤੀ ਕਿ ਕਦੇ ਵੀ ਆਪਣੇ ਗਿਆਨ ਦਾ ਗੁਮਾਨ ਨਾ ਕਰਨਾ। ਸੋ ਸੰਗਤ ਜੀ, ਆਪਾਂ ਜਿੰਨੇ ਮਰਜ਼ੀ ਪੜ੍ਹੇ ਲਿਖੇ, ਗੁਣੀ ਗਿਆਨੀ, ਵਿਦਵਾਨ, ਕਾਰੀਗਰ, ਜੋ ਵੀ ਕੰਮ ਦੇ ਵਿੱਚ ਨਿਪੁੰਨ ਹਾਂ, ਉਹ ਆਪਾਂ ਕਰਦੇ ਹਾਂ। ਕਦੇ ਇਹ ਨਾ ਸਮਝੋ, ਮਨ ਦੇ ਵਿੱਚ ਹੰਕਾਰ ਨਾ ਕਰੋ ਕਿ ਮੇਰੇ ਤੋਂ ਵੱਧ ਕੇ ਕੋਈ ਕਰ ਨਹੀਂ ਸਕਦਾ, ਕਿਉਂਕਿ ਉਹ ਵੀ ਪਰਮਾਤਮਾ ਦੇ ਹੀ ਜੀਵ ਹਨ, ਜੋ ਕੰਮ ਕਰਦੇ ਹਨ ਉਹ ਆਪਾਂ ਤੋਂ ਜ਼ਿਆਦਾ ਵੀ ਕਰ ਸਕਦੇ ਹਨ। ਜਿੰਨਾ ਆਪਣੇ ਕੋਲ ਗਿਆਨ ਹੈ ਉਹ ਵੰਡੋ, ਦੂਜਿਆਂ ਦੇ ਗਿਆਨ ਤੇ ਕਦੇ ਸ਼ੱਕ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।